ਪੰਜਾਬ ਪੁਲਿਸ ਅਤੇ ਰੇਲਵੇ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਆਰੰਭੀ ਮੁਹਿੰਮ ਦੇ ਤਹਿਤ ਜੀਆਰਪੀ ਜਲੰਧਰ ਦੇ ਐਸਪੀ ਆਪਰੇਸ਼ਨ ਗੁਰਵਿੰਦਰ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਜਲੰਧਰ, ਜਲੰਧਰ ਕੈਂਟ, ਫਗਵਾੜਾ, ਗੁਰਾਇਆ ਅਤੇ ਫਿਲੌਰ ਦੇ ਸਟੇਸ਼ਨਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਜਿੱਥੇ ਪੁਲਿਸ ਟੀਮ ਵੱਲੋਂ ਆਉਣ ਜਾਣ ਵਾਲੇ ਯਾਤਰੀਆਂ ਅਤੇ ਉਨ੍ਹਾਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ, ਉੱਥੇ ਹੀ ਐਸਪੀ ਆਪਰੇਸ਼ਨ ਜਲੰਧਰ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਇਸ ਚੈਕਿੰਗ ਦੌਰਾਨ ਯਾਤਰੀਆਂ ਅਤੇ ਉਨ੍ਹਾਂ ਦੇ ਸਮਾਨ ਦੀ ਚੈਕਿੰਗ ਤੋਂ ਇਲਾਵਾ ਅਣਪਛਾਤੇ ਵਿਅਕਤੀਆਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ, ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਪ੍ਰਕਾਰ ਦੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਉਨ੍ਹਾਂ ਕਿਹਾ ਕਿ ਇਹ ਚੈਕਿੰਗ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇ ਜੀ ਵੱਲੋਂ ਸਾਨੂੰ ਹੁਕਮ ਆ ਵੀ ਹਰ ਸਟੇਸ਼ਨ ਤੇ ਜਾ ਕੇ ਟ੍ਰੇਨਾਂ ਦੇ ਵਿੱਚ ਚੈਕਿੰਗ ਕੀਤੀ ਜਾਏ, ਟ੍ਰੇਨਾਂ ਦੇ ਬਾਹਰ ਜਿਹੜੇ ਪੈਸੰਜਰ ਉਹਨਾਂ ਦੀ ਚੈਕਿੰਗ ਕੀਤੀ ਜਾਏ। ਇਸੇ ਲੜੀ ਤਹਿਤ ਐਸਐਚਓ ਜਲੰਧਰ ਦੇ ਨਾਲ ਅੱਜ ਪਚਰੰਗਾ ਚੌਂਕੀ, ਚੌਂਕੀ ਜਲੰਧਰ ਕੈਂਟ, ਚੌਂਕੀ ਫਗਵਾੜਾ ਸਿਟੀ, ਚੌਂਕੀ ਗੁਰਾਇਆ, ਚੌਂਕੀ ਫਿਲੌਰ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਵਹੀਕਲ ਲੋਕੀ ਆ ਜਾ ਰਹੇ ਨੇ, ਉਹਨਾਂ ਦੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਤਾਂ ਕਿ ਕੋਈ ਨਸ਼ੇ ਵਾਲਾ ਪਦਾਰਥ ਬਾਹਰੋਂ ਲੈ ਕੇ ਇੱਧਰ ਵੰਡਣ ਨਾ ਆਵੇ ਜਾਂ ਕੋਈ ਅਸਲਾ, ਐਮੂਨੀਸ਼ਨ ਉਹਦੇ ਕੋਲ ਨਾ ਹੋਵੇ ਜਾਂ ਕੋਈ ਹੋਰ ਕੋਈ ਚੋਰ ਵਗੈਰਾ ਜਾਂ ਕਿਸੇ ਨੇ ਚੋਰੀ ਕੀਤਾ ਸਮਾਨ ਉਹ ਕੋਲ ਬਰਾਮਦ ਹੋ ਸਕੇ। ਇਸ ਲਈ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਇਹ ਇਸੇ ਤਰੀਕੇ ਨਾਲ ਚੱਲਦੀ ਰਹੀ। ਕੱਲ੍ਹ ਅਸੀਂ ਪਠਾਨਕੋਟ, ਮੁਕੇਰੀਆਂ, ਦਸੂਹਾ ਉਸ ਪਾਸੇ ਚੈਕਿੰਗ ਕੀਤੀ ਸੀ। ਅੱਜ ਇਸ ਪਾਸੇ ਚੱਲ ਰਿਹਾ, ਫਿਲੌਰ ਤੱਕ ਚੈਕਿੰਗ ਚੱਲਣੀ ਸ਼ਾਮ ਤੱਕ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਜੇਕਰ ਉਹਨਾਂ ਨੂੰ ਕੋਈ ਨਸ਼ੀਲੀ ਵਸਤੂ ਬਾਰੇ ਪਤਾ ਲੱਗਦਾ ਵੀ ਇਹ ਵੇਚਦਾ ਜਾਂ ਸਟੇਸ਼ਨ ਤੇ ਆਉਂਦਾ ਜਾਂ ਕੋਈ ਹੋਰ ਉਹਨਾਂ ਨੂੰ ਸ਼ੱਕੀ ਚੀਜ਼ ਲੱਗਦੀ ਤਾਂ ਤੁਰੰਤ ਜੀਆਰਪੀ ਚੌਂਕੀ ਨੂੰ ਸਟੇਸ਼ਨ ਤੇ ਇਤਲਾਹ ਦੇਣ।
ਗੁੱਡ ਨੇਮ ਕੀ ਹੈ ਜੀ?
Gurvinder Singh, SP operation, Jalandhar GRP.